ਪਿਤੇ ਦਿਨੀ ਨਾਬਾ ਪਟਿਆਲਾ ਰੋਡ ਤੇ ਸਥਿਤ ਵਰਦਮਨ ਮਾਰਵਲ ਦੇ ਸ਼ੋਰੂਮ ਵਿੱਚ ਚੋਰੀ ਹੋਈ ਹੈ ਜਿਸ ਵਿੱਚ 6 ਵਿਅਕਤੀਆਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਮਾਰਵਲ ਦੇ ਸ਼ੋਰੂਮ ਵਿੱਚੋਂ 7 ਲੱਖ ਰੁਪਏ ਦੀਆਂ ਟੂਟੀਆਂ ਅਤੇ ਹੋਰ ਸਮਾਨ ਚੋਰੀ ਕਰਕੇ ਚੋਰ ਲੈ ਗਏ ਜਿਸ ਤੇ ਕਾਰਵਾਈ ਕਰਦਿਆਂ ਨਾਬਾ ਸਦਰ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੇ ਕੋਲੋਂ ਚੋਰੀ ਕੀਤੀਆਂ 250 ਦੇ ਕਰੀਬ ਟੂਟੀਆਂ ਵੀ ਪੁਲਿਸ ਵੱਲੋਂ ਬਰਾਮਦ ਕੀਤੀਆਂ ਗਈਆਂ ਗ੍ਰਫਤਾਰ ਕੀਤੇ ਗਏ ਨੌਜਵਾਨਾਂ ਦੀ ਪਛਾਣ ਗौरी ਸ਼ੰਕਰ ਜੱਗੀ ਅਤੇ ਲਾਢੀ ਵਜੋਂ ਹੋਈ ਹੈ ਜੋ ਰਾਜਪੁਰਾ ਤੇ ਖਰੜ ਦੇ ਰਹਿਣ ਵਾਲੇ ਹਨ ਇਹਨਾਂ ਤਿੰਨੇ ਨੌਜਵਾਨਾਂ ਤੇ ਪਹਿਲਾਂ ਵੀ ਚੋਰੀ ਦੇ ਕਈ ਕੇਸ ਦਰਜ ਹਨ ਇਹਨਾਂ ਦੀ ਉਮਰ 25-26 ਸਾਲ ਹੈ ਇਸ ਮੌਕੇ ਤੇ ਨਾਬਾ ਸਦਰ ਦੇ ਐਸਐਚਓ ਜਸਵਿੰਦਰ ਸਿੰਘ ਖੋਕਰ ਦਾ ਕਹਿਣਾ ਹੈ ਕਿ ਵਰਦਮਾਰ ਮਾਰਬਲ ਦੇ ਸ਼ੋਰੂਮ ਵਿੱਚ ਬੀਤੇ ਦਿਨੀ ਚੋਰੀ ਹੋਈ ਸੀ ਜਿਨ੍ਹਾਂ ਨੇ 7 ਲੱਖ ਰੁਪਏ ਦੀਆਂ ਟੂਟੀਆਂ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਇਨਾ ਵਿੱਚੋਂ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਰਾਜਪੁਰਾ ਤੇ ਖਰੜ ਦੇ ਰਹਿਣ ਵਾਲੇ ਹਨ ਇਹਨਾਂ ਦੇ ਖਿਲਾਫ ਵੱਖ-ਵੱਖ ਧਰਾਮਾ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ ਗੌਰਵ ਜੈਨ ਨੇ ਜੀ ਇਹਨਾਂ ਦੀ ਸੈਨੀਟਰੀ ਦੀ ਸ਼ਾਪ ਆ ਜਿੱਥੇ ਜਿਹਨਾਂ ਦੇ ਦੁਕਾਨ ਦੇ ਵਿੱਚੋਂ ਰਾਤ ਸਮੇਂ ਤਕਰੀਬਨ 300 ਟੂਟੀਆਂ ਸੀਗੀਆਂ ਜਿਹੜੀਆਂ ਟੂਟੀਆਂ ਪਲੱਸ ਹੋਰ ਜਿਹਨਾਂ ਦਾ ਸਮਾਨ ਹੁੰਦਾ ਚੋਰੀ ਹੋਇਆ ਸੀਗਾ ਤੇ ਉਹਦੇ ਵਿੱਚ ਅਸੀਂ ਟੈਕਨੀਕਲ ਅਸਿਸਟੈਂਟ ਰਾਹੀਂ ਤੇ ਹੋਰ ਸੀਸੀਟੀਵੀ ਦੀ ਹੈ ਇਬਰਾਹੀਮ ਇਹ ਬੰਦੇ ਡਰੇਸ ਕੀਤੇ ਨੇ ਇਹ 6 ਦੋਸ਼ੀ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ ਤੇ ਉਹਨਾਂ ਵਿੱਚੋਂ ਅਸੀਂ 3 ਦੋਸ਼ੀ ਫੜਨੇ ਨੇ ਤੇ 250 ਦੇ ਕਰੀਬ ਅਸੀਂ ਜਿਹੜੀਆਂ ਟੂਟੀਆਂ ਤੇ ਹੋਰ ਇਹਨਾਂ ਦੇ ਐਂਗਲ ਵਗੈਰਾ ਉਹ ਸਾਰੇ ਵੀ ਕਵਰ ਕਰਨੇ ਆ। ਜਿਹੜੇ 3 ਦੋਸ਼ੀ ਜਿਹੜੇ ਵੀ ਉਹ ਪਹਿਲੇ ਰਿਪੋਰਟ ਆ ਜਿਹੜੇ ਫੜੇ ਗਏ ਕਿਦਾਂ ਕੁਝ ਪਤਾ ਲੱਗਿਆ ਹੈ ਇਹ ਜਿਹੜੇ 6 ਦੋਸ਼ੀ ਨੇ ਜੀ 6 ਦੋਸ਼ੀ ਸਾਰੇ ਪਿੱਛੋਂ ਬੈਕਗ੍ਰਾਉਂਡ ਇਹਨਾਂ ਦਾ ਮਤਲਬ ਮੁਕੱਦਮੇ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਦਰਜ ਨੇ ਕੋਈ ਨਸ਼ੇ ਵਾਸਤੇ ਕੋਰਤੀ ਵਾਸਤੇ ਕਿੰਨਾ ਨਸ਼ੀਨ ਬਸ ਜੀ ਨੰਮੇ ਮੁੰਡੇ ਨੇ ਜੀ ਇਹਨਾਂ ਦੀ ਕਰੀਬ ਇਹਨਾਂ ਦੀ ਉਮਰ ਸਾਰੀ 26 27 ਸਾਲ ਦੀ ਉਮਰ ਆ ਤੇ ਨਸ਼ੇ ਵਾਲਾ ਤਾਂ ਵੈਰੀਫਾਈ ਹੈ ਜੀ ਤਿੰਨਾਂ ਦਾ ਹੋਊਗਾ ਜਿਹੜੇ ਤਿੰਨ ਫੜੇ ਨੇ ਅਸੀਂ ਇਹਨਾਂ ਦਾ ਤਾਂ ਕੋਈ ਐਦਾਂ ਦਾ ਨਸ਼ਿਆਲੀ ਨਹੀਂ ਆਈ ਗੱਲ ਸਾਹਮਣੇ ਵੈਸੀ ਲਾ ਲਓ ਤੁਸੀਂ ਵੀ ਕੰਮ ਚੋਰੀ ਦੋ ਤਰੀਕਾ ਲਾ ਲਓ ਕੀ ਨਾਮ ਕੀ ਲੈ ਲਿਆ ਇਹਨਾਂ ਦਾ ਨਾਮ ਹੈਗਾ ਜੀ ਸਾਗਰ ਪੁੱਤਰ ਰੱਜੀ ਸਲੀਮ ਪੁੱਤਰ ਮੱਖਣ ਕਾਸਿਮ ਸੈਫੀ ਪੁੱਤਰ SKIL ਸ਼ਵੀ ਪੁੱਤਰ ਪੱਪੂ ਜੱਗੀ ਪੁੱਤਰ ਰਾਜ ਕਿੱਥੇ ਦੇ ਰਹਿਣ ਵਾਲੇ ਨੇ ਜੀ ਵੱਖ-ਵੱਖ ਰਹਿਣ ਵਾਲੇ ਨੇ ਜੀ ਇਹਦੇ ਕੁਸ਼ਤੈ ਦੇ ਵਿੱਚੋਂ ਰਾਜਪੁਰੇ ਦੇ ਰਹਿਣ ਵਾਲੇ ਨੇ ਕੁਸ਼ ਇਹਨਾਂ ਦੇ ਵਿੱਚੋਂ ਖਰੜ ਦੇ ਰਹਿਣ ਵਾਲੇ ਨੇ ਕਿਵੇਂ ਆ ਕੇ ਬਾਦਲ ਹੁਣ ਬਣਾ ਰੇਟਿੰਗ ਕੀਤੀ ਹੈ ਕਿੰਦਾ ਮਤਲਬ ਇੱਥੇ ਪਹੁੰਚੇ ਇਹਨਾਂ ਦਾ ਨਾ ਸਿਸਟਮ ਹੁੰਦਾ ਜੀ ਇਹ ਮਤਲਬ ਪਹਿਲਾਂ ਤਾਂ ਜਿਵੇਂ ਫੇਰੀ ਲਾਉਂਦੇ ਨੇ ਇਹ ਜਿਹੜੀ ਕੱਟੀ ਹਗਮੂਂਪੀਆ ਨੂੰ ਬਿਲੋਂਗ ਕਰਦੇ ਨੇ ਇਹ ਇਹ ਜਿਵੇਂ ਫੇਰੀ ਲਾਉਂਦੇ ਹੁੰਦੇ ਨੇ ਵੀ ਜੱਕਬਾਰ ਦਾ ਸਮਾਨ ਲੁੰਦੇ ਨੇ ਉਸ ਹਾਵ ਨਾਲ ਇਹ ਏਰੀਆ ਆਪਾਂ ਦੇਖਦੇ ਨੇ ਉਸ ਤੋਂ ਬਾਅਦ ਇਹ ਆਇਡੈਂਟੀਫਾਈ ਕਰਕੇ ਫਿਰ ਇਕੱਠੇ ਹੋਊਗੇ ਉਸ ਤੋਂ ਬਾਅਦ ਇਹ ਚੋਰੀ ਕਰਦੇ ਕੋਈ ਸ਼ਰੋ ਗ੍ਰੋ ਹੁਡ ਸਿਸਟਮ ਵੀ ਹੋ ਸਕਦਾ ਇੱਥੇ ਲੋਕਲ ਬੰਦੇ ਜਿਹੜੇ ਕੋਈ এনਵਾਇਰਨਮੈਂਟ ਨਾਲ ਬਾਹਰੋਂ ਇਹਨਾਂ ਤੋਂ ਪ੍ਰਾਦੇ ਹੁਣ ਚੋਰੀ ਆਈ ਹੈ ਇਹ ਕੁਝ ਵੀ ਨਹੀਂ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਅਸੀਂ ਇਹਨਾਂ ਨੂੰ ਮਦਈਆਂ ਨੂੰ ਵੀ ਪੁੱਛਿਆ ਸੀ ਵੀ ਇਹਨਾਂ 'ਚ ਕੋਈ ਥੋੜੇ ਕੰਮ ਕਰਦਾ ਸੀਗਾ ਜਾਂ ਕੋਈ ਇਹਨਾਂ ਦੇ ਵਿੱਚੋਂ ਮੁੰਡਾ ਕੰਮ ਕਰਨਾ ਆ ਹੋਵੇ ਕੋਈ ਜਿਹੜਾ ਲਾਉਣਾ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਏ ਇਹ ਰੈਂਡਮਲੀ ਉਹ ਆਪਣਾ ਚੂਜ਼ ਕਰਦੇ ਨੇ ਮਤਲਬ ਆਊਟੋ ਏਰੀਆ ਇਹ ਜਿੱਥੇ ਦੇ ਜਿਵੇਂ ਰਾਜਪੁਰੇ ਦੇ ਨੇ ਕੁਝ ਖੜਦੇ ਰਹਿਣ ਵਾਲੇ ਨੇ ਤੇ ਮਤਲਬ ਦੂਜੀ ਜਗ੍ਹਾ ਜਾ ਕੇ ਹੀ ਚੋਰੀ ਕਰਦੇ ਨੇ ਜਿਹਦੇ ਦਾ ਸਮਾਨ ਆ ਜਿਹੜਾ ਚੋਰੀ ਹੋਇਆ ਸੀ ਤੇ ਕਿੰਨਾ ਦਾ ਬਰਾਮਦ ਹੋਇਆ ਇਹ 300 ਟੁੱਟੀਆਂ ਸੀਗੀਆਂ ਜੀ ਵੱਖ-ਵੱਖ ਕਾਸਟ ਹੈ ਇਹਦੀ ਮਦਈ ਦੇ ਕਹਿਣ ਦੇ ਮੁਤਾਬਿਕ ਇਹ 5-7 ਲੱਖ ਦਾ ਸੀਗਾ ਸਮਾਨ ਜਿਹਦੇ ਉੋਂ 250 ਦੇ ਕਰੀਬ ਟੁੱਟੀਆਂ ਬਰਾਮਦ ਉਤੋਂ ਵੀ ਪਤਾ ਕੀਤਾ ਜਾਊਗਾ ਕਿ ਕਿਤੇ ਮੀਟ ਵੀ ਸੀ ਜਾਂ ਕੁਝ ਹੋਰ हां जी हां जी ਉਥੋਂ ਹੀ ਪਤਾ ਕਰਦੇ ਹੋ ਫਿਲਹਾਲ ਤਾਂ ਇਹਨਾਂ ਤੁਸੀਂ ਸਾਨੂੰ ਮਿਲੀਆਂ ਨੇ ਤੇ ਉਦੋਂ ਬਾਅਦ ਜਿੱਥੇ ਇਹਨਾਂ ਨੇ ਕਰਦੇ ਸੀ ਜਿਹੜੇ ਬਾਕੀ ਜਿਹੜਾ ਇਹਨਾਂ ਵਿੱਚੋਂ ਮੇਨ ਸੀਗਾ ਜਿਹੜਾ ਇਹਨਾਂ ਦਾ ਮੁੰਡਾ ਸਾਗਰ ਆ ਉਹ ਹਜੇ ਉਹਦੀ ਰੈਸਟ ਪੈਂਡਿੰਗ ਆ ਉਹਨੂੰ ਪਤਾਵਾ ਕਰਨਾ ਐ ਪੁਲਿਸ ਨੂੰ ਕਿਵੇਂ ਲੀਡ ਮਿਲੀ ਵੀ ਇਹ ਜਿਹੜੀ ਵਾਰਦਾਤ ਬਾਹਰਲੇ ਕਿਦਾਂ ਪੁਲਿਸ ਨੇ ਪੇਚ ਕੀਤਾ ਇਸ ਮਾਇਨੇ ਇਹ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਅਸੀਂ ਰਿਵੀਲਿੰਗ ਕਰ ਸਕਦੇ ਅਸੀਂ ਟੈਕਨੀਕਲ ਅਸਿਸਟੈਂਟ ਤੇ ਸੀਸੀਟੀਵੀ ਦੀ ਹੈਲਪ ਨਾਲ ਸਾਰਾ ਕੁਝ ਕੀਤਾ ਟੀਰੀਅਮ ਤਰ੍ਹਾਂ ਦਿੱਤਾ ਹੱਥੇ ਨਾ ਬੇਮਾਨਰਾ ਇੰਨਾ ਤੇ ਜੀ ਧਾਰਾ 331 2 ਤੇ 305 ਬੀ ਐਨ ਐਸ ਦੇ ਧਾਰਨ ਤਹਿਤ ਮੁਕਦਮਾ ਲੱਗਦਾ ਟੋਟਲ ਕਿੰਨੀਆਂ ਵਾਰਦਾਤਾਂ ਦੇ ਲਈ ਕਿੰਨੇ ਸੀ ਤੇ ਹੁਣ ਕਿੰਨੇ ਬਚੇ ਇਹ 6 ਸੀਗੇ ਜੀ ਅਸੀਂ ਤਿੰਨ ਫੜ ਲਏ ਜੀ ਤਿੰਨ ਪੈਂਟ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿਕ